ਗ੍ਰਾਫ ਵਾਲਾ ਸਿਸਟਮ ਸਮਝ ਆ ਗਿਆ। ਹੁਣ ਆਪਾਂ ਗੱਲ ਕਰਦੇ ਹਾਂ P P C ਬਾਰੇ। ਦੇਖੋ, ਬੇਸਿਕਲੀ P P C ਹੈ ਕਿਆ? ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਹੈ। ਐਸੀ ਕਰਵ, ਐਸੀ ਲਾਈਨ, ਐਸੀ ਬਾਉਂਡਰੀ ਜੋ ਆਪਾਂ ਨੂੰ ਦਿਖਾਉਂਦੀ ਹੈ ਕਿ ਤੁਸੀਂ ਵੱਧ ਤੋਂ ਵੱਧ ਕਿੰਨਾ ਪ੍ਰੋਡਿਊਸ ਕਰ ਸਕਦੇ ਹੋ, ਤੁਹਾਡੇ ਪ੍ਰੋਡਕਸ਼ਨ ਕਰਨ ਦੀ ਜ਼ਿਆਦਾ ਤੋਂ ਜ਼ਿਆਦਾ ਪੋਸੀਬਿਲਿਟੀ ਕੀ ਹੈ, ਇਹ ਆਪਾਂ ਨੂੰ ਉਹ ਕਰਵ ਦਿਖਾਉਂਦੀ ਹੈ। ਤੇ ਇਸ ਕਰਵ ਦੇ ਵਿੱਚ ਆਪਾਂ ਸਿਰਫ ਦੋ ਪ੍ਰੋਡਕਟ ਨੂੰ ਐਗਜ਼ਾਮਪਲ ਲੈ ਕੇ ਚੱਲਦੇ ਹਾਂ, ਦੋ ਤੋਂ ਜ਼ਿਆਦਾ ਨਾਲ ਕਰਵ ਨਹੀਂ ਬਣਾਈ ਜਾ ਸਕਦੀ, ਇਹ ਪ੍ਰੋਬਲਮ ਹੈ। ਠੀਕ, ਦੋ ਪ੍ਰੋਡਕਟ ਦੇ ਆਪਾਂ ਇੱਕ ਪੋਸੀਬਿਲਿਟੀਜ਼ ਲੈ ਕੇ ਚੱਲਦੇ ਹਾਂ ਕਿ ਆਪਣੇ ਕੋਲ ਅਗਰ ਰਿਸੋਰਸਿਸ ਨੇ, ਪੈਸਾ ਹੈ, ਜ਼ਮੀਨ ਹੈ, ਸਭ ਕੁਝ ਮਟੀਰੀਅਲ ਹੈ, ਤੇ ਉਸ ਸਭ ਨਾਲ ਆਪਾਂ ਕਿੰਨਾ ਕੁਝ ਪ੍ਰੋਡਿਊਸ ਕਰ ਸਕਦੇ ਹਾਂ ਦੋ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟਸ ਦੇ ਥਰੂ। ਦੋ ਅਲੱਗ ਪ੍ਰੋਡਕਟਸ ਲੈ ਕੇ ਕਿਆ ਪ੍ਰੋਡਕਸ਼ਨ ਪੋਸੀਬਿਲਿਟੀ ਹੋ ਸਕਦੀ ਹੈ, ਇਹ ਕਰਵ ਸ਼ੋ ਕਰਦੀ ਹੈ। ਪਹਿਲਾਂ ਐਗਜ਼ਾਮਪਲ ਸਮਝੋ, ਫਿਰ ਗੱਲ ਕਲੀਅਰ ਹੋਊਗੀ। ਮੰਨ ਕੇ ਚੱਲੋ ਕਿਸੇ ਬੰਦੇ ਕੋਲ ਖੇਤ ਪਿਆ, ਜ਼ਮੀਨ ਪਈ ਹੈ। ਉਹਨੇ ਕੀ ਕੀਤਾ? ਸਾਰੀ ਜ਼ਮੀਨ ਤੇ ਵੀਟ ਉਗਾ ਲਈ। ਇਹ ਪਹਿਲੀ ਸਿਚੁਏਸ਼ਨ। ਫਿਰ ਉਹਨੂੰ ਦਿਮਾਗ 'ਚ ਆਇਆ, ਯਾਰ ਸਾਰੀ ਵੀਟ ਵੀ ਨਹੀਂ ਹੋਣੀ ਚਾਹੀਦੀ, ਥੋੜਾ ਬਹੁਤਾ ਕੁਝ ਹੋਰ ਵੀ ਕਰ ਲਈਏ, ਡਾਈਵਰਸਿਫਿਕੇਸ਼ਨ ਹੋਣੀ ਚਾਹੀਦੀ ਹੈ, ਥੋੜਾ ਜਿਹਾ ਅਲੱਗ ਬਿਜ਼ਨਸ ਵੀ ਚਾਹੀਦਾ। ਤਾਂ ਉਹਨੇ ਕੀ ਕੀਤਾ? ਥੋੜੀ ਜਗ੍ਹਾ ਤੇ ਫਰੂਟਸ ਉਗਾ ਲਏ, ਬਾਕੀ ਵੀਟ ਉਗਾ ਲਈ। ਫਿਰ ਉਹਨੇ ਸੋਚਿਆ, ਯਾਰ ਇਦਾਂ ਨਹੀਂ, ਆਪਾਂ ਐਂ ਕਰ ਸਕਦੇ ਹਾਂ ਕਿ ਅੱਧੀ ਜ਼ਮੀਨ ਤੇ ਫਰੂਟ, ਅੱਧੀ ਤੇ ਵੀਟ ਉਗਾ ਲੈਂਦੇ ਹਾਂ। ਹੁਣ ਜਦੋਂ ਉਹਨੂੰ ਸਮਝ ਆ ਰਿਹਾ ਕਿ ਯਾਰ ਫਰੂਟਸ ਦਾ ਤਾਂ ਫਾਇਦਾ ਹੀ ਬਹੁਤ ਹੈ, ਉਹਨੇ ਫਰੂਟਸ ਜ਼ਿਆਦਾ ਕਰਤੇ ਤੇ ਵੀਟ ਘੱਟ ਕਰਤੀ। ਤੇ ਗੈਸ ਕਰ ਸਕਦੇ ਹੋ ਪੰਜਵੀਂ ਸਿਚੁਏਸ਼ਨ ਕੀ ਹੋ ਸਕਦੀ ਹੈ? ਪੰਜਵੀਂ ਸਿਚੁਏਸ਼ਨ ਆ ਹੈ ਜੀ, ਮੈਂ ਨਹੀਂ ਬਣਾਈ ਸੀਗੀ ਤਾਂ ਕਿ ਮੈਂ ਤੁਹਾਨੂੰ ਪੁੱਛ ਸਕਾਂ। ਪੰਜਵੀਂ ਸਿਚੁਏਸ਼ਨ ਦੱਸੋ ਕਿਆ ਹੋਏਗੀ? ਪਹਿਲਾਂ ਵੀਟ ਬਹੁਤ ਜ਼ਿਆਦਾ, ਫਿਰ ਵੀਟ ਥੋੜਾ ਜਿਹਾ ਘਟ ਗਿਆ, ਫਰੂਟਸ ਆ ਗਿਆ, ਫਿਰ ਦੋਨੋਂ ਅੱਧੇ ਅੱਧੇ ਹੋ ਗਏ, ਫਿਰ ਉਸ ਤੋਂ ਬਾਅਦ ਫਰੂਟ ਜ਼ਿਆਦਾ ਹੋ ਗਿਆ, ਵੀਟ ਘਟ ਗਿਆ, ਤੇ ਲਾਸਟ 'ਚ ਕੀ ਹੋਊਗਾ? ਗੈਸ ਕਰੋ। ਹੂੰ, ਸਹੀ ਹੈ, ਫਰੂਟਸ ਤੇ ਫਰੂਟਸ ਉਗਾ ਲਏ ਹੁਣ ਤਾਂ। ਇੱਥੇ ਤੁਹਾਨੂੰ ਇੱਕ ਚੀਜ਼ ਸਮਝ ਆਈ ਜੇ ਤੁਸੀਂ ਗੌਰ ਕੀਤਾ ਹੋਵੇ, ਜਿਵੇਂ ਜਿਵੇਂ ਆਪਾਂ ਇੱਕ ਨਵਾਂ ਪ੍ਰੋਡਕਟ ਲੈ ਕੇ ਆ ਰਹੇ ਹਾਂ, ਜਿਵੇਂ ਜਿਵੇਂ ਆਪਾਂ ਇੱਕ ਜਿਵੇਂ ਲਾ ਲਓ ਫਰੂਟਸ ਨੂੰ ਆਪਾਂ ਵਧਾਉਣਾ ਚਾਹੁੰਦੇ ਹਾਂ, ਤਾਂ ਵੀਟ ਦੀ ਪ੍ਰੋਡਕਸ਼ਨ ਘਟਦੀ ਜਾ ਰਹੀ ਹੈ। ਪਹਿਲਾਂ ਇੱਥੇ ਫਰੂਟਸ ਬਿਲਕੁਲ ਨਹੀਂ ਸੀਗੇ, ਇੱਥੇ ਫਰੂਟਸ ਵਧੇ ਤਾਂ ਵੀਟ ਘਟ ਗਈ, ਫਰੂਟਸ ਹੋਰ ਵਧੇ, ਵੀਟ ਹੋਰ ਘਟ ਗਈ, ਫਰੂਟਸ ਬਹੁਤ ਵਧ ਗਏ, ਵੀਟ ਹੋਰ ਘਟ ਗਈ, ਤੇ ਜਮੀ ਫਰੂਟਸ ਫਰੂਟਸ ਕਰਤਾ ਤੇ ਵੀਟ ਜ਼ੀਰੋ ਹੋ ਗਈ। ਇੱਥੇ ਇੱਕ ਪੁਆਇੰਟ ਸਮਝ ਆਉਂਦਾ ਹੈ, ਇਹ ਕੀ ਹੋ ਰਿਹਾ ਹੈ? ਇੱਕ ਪ੍ਰੋਡਕਸ਼ਨ ਦੇ ਵਧਣ ਨਾਲ, ਇੱਕ ਚੀਜ਼ ਦੇ ਪ੍ਰੋਡਕਸ਼ਨ ਦੇ ਵਧਣ ਨਾਲ ਦੂਸਰੀ ਚੀਜ਼ ਦੀ ਪ੍ਰੋਡਕਸ਼ਨ ਘਟਦੀ ਪਈ ਹੈ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਹੈ ਲਿਮਿਟਿਡ ਰਿਸੋਰਸਿਸ। ਕਿਸੇ ਕੋਲ ਅੰਨਾ ਪੈਸਾ ਨਹੀਂ ਹੁੰਦਾ।
ਰਿਸੋਰਸਸ ਹਮੇਸ਼ਾ ਲਿਮਿਟਿਡ ਹੀ ਹੁੰਦੇ ਨੇ, ਜਾਂ ਤਾਂ ਤੁਸੀਂ ਪੈਸੇ ਇੱਥੇ ਲਾਓ ਜਾਂ ਉੱਥੇ ਲਾਓ, ਪੈਸੇ ਲਿਮਿਟਿਡ ਹੀ ਨੇ, ਠੀਕ? ਤਾਂ ਉਹ ਲਿਮਿਟਿਡ ਰਿਸੋਰਸਸ ਨਾਲ ਕਿਆ ਕਿਆ ਪੋਸਿਬਿਲਿਟੀਜ਼ ਹੋ ਸਕਦੀਆਂ ਨੇ, ਆਪਾਂ ਇਹ ਸਿੱਖਣਾ। ਚਲੋ ਹੁਣ ਥੋੜਾ ਟੈਕਨੀਕਲ ਹੁੰਦੇ ਆ, ਧਿਆਨ ਨਾਲ ਸਮਝਿਓ। It is a curve showing alternative production possibilities. ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੋਡਕਸ਼ਨ ਪੋਸਿਬਿਲਿਟੀਜ਼ ਦੇਖਣ ਨੂੰ ਮਿਲਣਗੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ A, B, C, D। ਆ ਮੈਂ ਤੁਹਾਨੂੰ ਪੰਜ ਦਿਖਾਤੀਆਂ, ਇਹਦੇ ਬਾਰੇ ਗੱਲ ਹੋ ਰਹੀ ਹੈ। ਅੱਗੇ ਲਿਖਿਆ ਪਿਆ with the given resources. Given resources ਇੱਥੇ ਤਾਂ ਲਿਖਿਆ ਵੀ ਲਿਮਿਟਡ ਰਿਸੋਰਸਸ। ਹਾਂ ਸੱਚੀ ਕੇ ਪੁਆਇੰਟ ਬੜਾ ਇੰਪੋਰਟੈਂਟ ਹੈ। ਆਪਾਂ ਸਟੱਡੀ ਲਈ ਸਿਰਫ ਦੋ ਗੁੱਡਸ ਹੀ ਯੂਜ਼ ਕੀਤੀਆਂ ਨੇ, ਕਿਉਂਕਿ ਕਰਵ ਬਣਾਉਣ ਦੇ ਲਈ ਦੇਖੋ ਦੋ ਤੋਂ ਜ਼ਿਆਦਾ ਵਾਲਾ ਹਿਸਾਬ ਕਿਤਾਬ ਗੜਬੜ ਹੋ ਜਾਏਗਾ। ਸਿਰਫ ਦੋ ਨਾਲ ਹੀ ਸਟੱਡੀ ਪੋਸੀਬਲ ਹੈ ਫਿਲਹਾਲ, ਠੀਕ? ਕਿ ਦੋ ਗੁੱਡਸ ਦੇ ਨਾਲ ਆਪਾਂ ਕਿਆ ਪੋਸਿਬਿਲਿਟੀਜ਼ ਸ਼ੋ ਕਰ ਸਕਦੇ ਹਾਂ। ਅੱਗੇ ਦੇਖੋ, ਤੇ ਟੈਕਨੀਕ ਵੀ ਪ੍ਰੋਡਕਸ਼ਨ ਦੀ ਉਹ ਵੀ ਗਿਵਨ ਹੋਏਗੀ, ਉਹ ਵੀ ਇੱਕ ਲਿਮਿਟਿਡ ਜੀ ਹੋਏਗੀ, ਟੈਕਨੀਕ 'ਚ ਵੀ ਕੋਈ ਚੇਂਜ ਨਹੀਂ ਆਉਣਾ ਚਾਹੀਦਾ, ਠੀਕ? ਅੱਗੇ ਇਹਦੇ ਨਾਲ ਦੋ ਨਾਮ ਬੜੇ ਮਸ਼ਹੂਰ ਨੇ, ਇੱਕ ਹੈਗਾ ਜੀ ਪ੍ਰੋਡਕਸ਼ਨ ਫਰੰਟੀਅਰ ਜਾਂ ਬਾਉਂਡਰੀ, ਇੱਕ ਹੈਗਾ ਟਰਾਂਸਫੋਰਮੇਸ਼ਨ ਲਾਈਨ ਜਾਂ ਕਰਵ। ਵੈਸੇ ਚਾਰ ਨਾਮ ਹੋ ਗਏ, ਪਰ ਇਹ ਮਸ਼ਹੂਰ ਬਹੁਤ ਨੇ। ਸੀਰੀਅਸਲੀ ਕਹਾਂ, ਕਈ ਵਾਰੀ ਪੇਪਰ 'ਚ ਇੱਦਾਂ ਆ ਜਾਂਦਾ ਵੀ ਐਕਸਪਲੇਨ ਟਰਾਂਸਫੋਰਮੇਸ਼ਨ ਲਾਈਨ ਜਾਂ explain transformation curve with the help of figure. ਉਸ ਟਾਈਮ ਤੇ ਫਿਰ ਤੁਸੀਂ ਕੀ ਕਰੋਗੇ? ਪੀਪੀਸੀ ਨਾਮ ਬਹੁਤ ਫੇਮਸ ਹੈ, ਠੀਕ ਹੈ, ਮੰਨ ਗਏ, ਪਰ ਦੂਜੇ ਨਾਮ ਵੀ ਆਪਾਂ ਯਾਦ ਰੱਖਣਾ। ਦੂਜੇ ਨਾਮ ਦਾ ਰੀਜ਼ਨ ਦੇਖਿਓ, ਦੂਜੇ ਨਾਮ ਕਿਉਂ ਨੇ। ਇਹਨੂੰ ਬੋਲਦਾ ਪ੍ਰੋਡਕਸ਼ਨ ਬਾਉਂਡਰੀ ਜਾਂ ਪ੍ਰੋਡਕਸ਼ਨ ਫਰੰਟੀਅਰ। ਇਹ ਫਰੰਟੀਅਰ ਜਾਂ ਬਾਉਂਡਰੀ ਕਿਉਂ ਬੋਲਦੇ ਆ? ਬਾਉਂਡਰੀ ਦਾ ਮਤਲਬ ਆਪਣੀ ਇੱਕ ਲਿਮਿਟ ਹੈ, ਉਸ ਤੋਂ ਪਾਰ ਨਹੀਂ ਜਾ ਸਕਦੇ। ਪਾਰ ਨਹੀਂ ਜਾ ਸਕਦੇ ਦਾ ਮਤਲਬ ਮੈਕਸਿਮਮ ਪੋਸੀਬਲ ਪ੍ਰੋਡਕਸ਼ਨ ਕਿਆ ਹੋ ਸਕਦੀ ਹੈ, ਵੱਧ ਤੋਂ ਵੱਧ ਵੱਧ ਤੋਂ ਵੱਧ ਕਿੰਨਾ ਪ੍ਰੋਡਿਊਸ ਕਰ ਸਕਦੇ ਹੋ। ਇਹ ਬਾਉਂਡਰੀ ਦਿਖਾਈ ਗਈ ਆਪਾਂ ਨੂੰ ਪੀਪੀਸੀ ਵੀ, ਠੀਕ ਹੈ। ਤੇ ਟਰਾਂਸਫੋਰਮੇਸ਼ਨ ਲਾਈਨ ਵੀ ਇਹਨੂੰ ਬੋਲਦੇ ਆ। ਟਰਾਂਸਫੋਰਮੇਸ਼ਨ ਲਾਈਨ ਕਿਆ ਹੁੰਦੀ ਹੈ? ਟਰਾਂਸਫੋਰਮੇਸ਼ਨ ਦਾ ਮਤਲਬ ਹੁੰਦਾ ਬਦਲਾਅ। ਟਰਾਂਸਫੋਰਮੇਸ਼ਨ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਹੋ ਜਾਣਾ, ਇੱਕ ਚੀਜ਼ ਦਾ ਦੂਸਰੀ ਚੀਜ਼ 'ਚ ਹੋ ਜਾਣਾ। ਇੱਥੇ ਟਰਾਂਸਫੋਰਮੇਸ਼ਨ ਕਿਆ ਹੋ ਰਿਹਾ? ਇੱਥੇ ਗੱਲ ਇਹ ਹੈ ਕਿ ਅਗਰ ਮੋਰ ਆਫ ਗੁੱਡ X ਚਾਹੀਦਾ is to be produced, ਅਗਰ ਤੁਹਾਨੂੰ ਗੁੱਡ X ਚਾਹੀਦਾ, X ਮਤਲਬ ਸੇਬ, ਸੰਤਰੇ, ਆਲੂ, ਬੈਂਗਣ, ਕੁਝ ਵੀ ਹੋ ਸਕਦੇ ਨੇ, ਕੋਈ ਵੀ ਇੱਕ ਪ੍ਰੋਡਕਟ ਲਾ ਲਓ। ਅਗਰ ਤੁਹਾਨੂੰ ਇੱਕ ਪ੍ਰੋਡਕਟ ਜ਼ਿਆਦਾ ਚਾਹੀਦਾ ਹੈ, then factor of production will have to be withdrawn from production of good Y। ਤਾਂ ਗੁੱਡ Y ਤੋਂ ਉਠਾ ਕੇ ਆਪਣੇ ਫੈਕਟਰਾਂ ਨੂੰ ਚੁੱਕ ਕੇ ਟਰਾਂਸਫਰ ਕਰਨਾ ਪਏਗਾ। ਕਿੱਥੇ ਟਰਾਂਸਫਰ ਕਰੋਗੇ?
ਗੁੱਡ ਐਕਸ ਦੀ ਪ੍ਰੋਡਕਸ਼ਨ ਵਾਸਤੇ। ਜਿਹੜੇ ਤੁਹਾਡੇ ਕੋਲ ਜ਼ਮੀਨ ਹੋਏਗੀ, ਜਿਹੜੇ ਤੁਹਾਡੇ ਕੋਲ ਬੰਦੇ ਲੱਗੇ ਹੋਣਗੇ, ਉਹ ਸਾਰੇ ਫੈਕਟਰਸ ਨੂੰ ਉਠਾ ਕੇ ਆਪਾਂ ਕੁਛ ਕੁ ਨੂੰ ਲਾ ਲਓ ਜਾਂ ਸਾਰੇ ਨੂੰ ਲਾ ਲਓ, ਕਿਉਂਕਿ ਅਗਰ Y ਤੋਂ ਗੁੱਡ X ਆਪਾਂ ਨੇ ਪ੍ਰੋਡਿਊਸ ਕਰਨਾ, Y ਪਹਿਲਾਂ ਪ੍ਰੋਡਿਊਸ ਕਰ ਰਹੇ ਹਾਂ ਆਪਾਂ, ਓਕੇ ਹੈ, ਹੁਣ X produce ਕਰਨਾ ਚਾਹੁੰਦੇ ਹਾਂ। ਹੁਣ ਤੁਸੀਂ ਚਾਹੁੰਦੇ ਹੋ ਕਿ ਨਵਾਂ ਗੁੱਡ ਬਣਾਈਏ। ਜਿਵੇਂ ਇੱਥੇ ਆਪਾਂ ਵੀਟ ਤੋਂ ਬਾਅਦ ਫਰੂਟਸ ਹੀ ਉਗਾਉਣ ਲੱਗ ਗਏ ਸੀਗੇ, ਤਾਂ ਆਪਾਂ ਕੀ ਕੀਤਾ? ਜ਼ਮੀਨ ਥੋੜ੍ਹੀ ਜਿਹੀ ਫਰੂਟਸ ਨੂੰ ਚੁਕਾਤੀ ਕਿ ਥੋੜ੍ਹੀ ਜਿਹੀ ਜ਼ਮੀਨ ਆਪਾਂ ਫਰੂਟਸ ਵਾਸਤੇ ਰੱਖ ਲਈਏ। ਇਸੇ ਕਰਕੇ ਇਸ ਨੂੰ ਟਰਾਂਸਫਰਮੇਸ਼ਨ ਕਰਵ ਜਾਂ ਟਰਾਂਸਫਰਮੇਸ਼ਨ ਲਾਈਨ ਵੀ ਬੋਲਦੇ। ਕਿਉਂ? ਫੈਕਟਰ ਆਫ ਪ੍ਰੋਡਕਸ਼ਨ ਜਿਹੜੇ ਨੇ ਉਹ ਟਰਾਂਸਫਰ ਹੁੰਦੇ ਨੇ ਇੱਕ ਗੁੱਡ ਤੋਂ ਦੂਸਰੇ ਗੁੱਡ ਵੱਲ। ਅਗਲਾ ਟੌਪਿਕ ਆਪਣੇ ਕੋਲ ਹੈ ਹੁਣ ਇਸ ਬਾਰੇ ਕਿ ਪੀਪੀਸੀ ਦੀਆਂ ਕੁਝ ਅਜ਼ੰਪਸ਼ਨਸ ਨੇ। ਡੈਫੀਨੇਸ਼ਨ ਠੀਕ ਹੈ ਵੀ ਆਪਣੇ ਵਾਸਤੇ ਇੱਕ ਬਾਉਂਡਰੀ ਸ਼ੋ ਕਰਦੀ ਹੈ ਕਿ ਤੁਸੀਂ ਵੱਧ ਤੋਂ ਵੱਧ ਵੱਧ ਤੋਂ ਵੱਧ ਇੰਨਾ ਪ੍ਰੋਡਕਸ਼ਨ ਕਰ ਸਕਦੇ ਹੋ ਦੋ ਗੁੱਡਸ ਦਾ, ਦੋ ਦਾ। ਅਗਲੀ ਗੱਲ ਆਉਂਦੀ ਹੈ, ਕੁਝ ਅਜ਼ੰਪਸ਼ਨਸ ਨੇ। ਅਜ਼ੰਪਸ਼ਨ ਮਤਲਬ ਮਾਨਤਾਵਾਂ ਹੁੰਦੀਆਂ ਨੇ ਕਿ ਕੁਝ ਚੀਜ਼ਾਂ ਤੁਹਾਨੂੰ ਪਹਿਲਾਂ ਸੋਚ ਕੇ ਚੱਲਣੀਆਂ ਪੈਣਗੀਆਂ ਅਗਰ ਇਸ ਬਾਰੇ ਸਟੱਡੀ ਕਰਨੀ ਹੈ, ਕਿਉਂਕਿ ਅਗਰ ਉਹਨਾਂ ਨੂੰ ਤੁਸੀਂ ਨਹੀਂ ਮੰਨ ਕੇ ਚੱਲੋਗੇ ਤਾਂ ਉਹ ਚੀਜ਼ਾਂ ਦੇ ਵਿੱਚ ਮਾੜਾ ਜਿਹਾ ਵੀ ਚੇਂਜ ਅਗਰ ਤੁਸੀਂ ਸੋਚ ਲਿਆ ਤਾਂ ਤੁਹਾਡੀ ਸਟੱਡੀ ਖਰਾਬ ਹੋ ਜਾਣੀ ਹੈ, ਸੀਰੀਅਸਲੀ। ਕਿਉਂਕਿ ਆਪਾਂ ਦੇਖੋ, ਸਟੱਡੀ ਇਕਨੋਮਿਕਸ ਦੇ ਵਿੱਚ ਕਿਆ ਹੈ? ਇੱਕ ਹਿਊਮਨ ਬਿਹੇਵੀਅਰ ਦੀ ਸਟੱਡੀ ਹੈ, ਤੇ ਉਸ ਸਟੱਡੀ ਨੂੰ ਅਗਰ ਜਦੋਂ ਕਰਨਾ ਹੈ ਤੁਸੀਂ ਤਾਂ ਕੁਝ ਚੀਜ਼ਾਂ ਆਪਾਂ ਆਪਣੇ ਵੱਲੋਂ ਮੰਨ ਕੇ ਚੱਲਣੀਆਂ ਪੈਣਗੀਆਂ, ਕਿਉਂਕਿ ਜਦੋਂ ਨਹੀਂ ਮੰਨ ਕੇ ਚੱਲਾਂਗੇ ਤਾਂ ਓਬਵੀਅਸਲੀ ਜਿੰਨੇ ਵੀ ਤੁਹਾਡੇ ਫਾਰਮੂਲੇ, ਫੰਡੇ, ਜੋ ਵੀ ਆਪਾਂ ਇੱਕ ਬਣਾ ਰੱਖੀਆਂ ਚੀਜ਼ਾਂ ਵੀ ਇਹ ਚੀਜ਼ਾਂ ਇੱਦਾਂ ਹੋਣਗੀਆਂ, ਇੱਦਾਂ ਨਹੀਂ ਤਾਂ ਇੱਦਾਂ ਹੋਣਗੀਆਂ, ਸਭ ਖਰਾਬ ਹੋ ਜਾਏਗਾ। ਸਿੱਧੀ ਜਿਹੀ ਗੱਲ, ਅਜ਼ੰਪਸ਼ਨ ਮੰਨ ਕੇ ਚੱਲਣੀ ਪੈਂਦੀ ਹੁੰਦੀ ਹੈ, ਮਜਬੂਰੀ ਸਮਝੋ, ਠੀਕ। ਤਾਂ ਇੱਥੇ ਅਜ਼ੰਪਸ਼ਨਸ ਕਿਆ ਨੇ? ਰਿਸੋਰਸਸ ਗਿਵਨ ਨੇ ਤੇ ਲਿਮਟਿਡ ਨੇ, ਠੀਕ, ਕਿਸੇ ਕੋਲ ਫਾਲਤੂ ਪੈਸਾ ਨਹੀਂ ਹੈਗਾ। ਦੂਜਾ, ਟੈਕਨੋਲੋਜੀ ਕਨਸਟੈਂਟ ਰੱਖਣੀ ਹੈ, ਮਤਲਬ ਸਟੱਡੀ ਦੇ ਪਰਪਸ ਤੋਂ ਕਨਸਟੈਂਟ ਰੱਖਣੀ ਹੈ, ਕਿਉਂਕਿ ਦੇਖੋ ਜਿਹੜੀ ਸਿਚੁਏਸ਼ਨ ਤੁਸੀਂ ਸ਼ੋਅ ਕਰ ਰਹੇ ਹੋ, ਤੁਸੀਂ ਸ਼ੋਅ ਕਰ ਰਹੇ ਹੋ ਕਿ ਇੱਕ ਪ੍ਰੋਡਕਸ਼ਨ, ਇੱਕ ਪੀਸ, ਇੱਕ ਪ੍ਰੋਡਕਟ ਦੀ ਜਦੋਂ ਆਊਟਪੁੱਟ ਵਧਾਈ ਤਾਂ ਦੂਜੇ ਦੀ ਘਟ ਗਈ। ਤਾਂ ਘਟੀ ਨਾ ਕਿਉਂਕਿ ਰਿਸੋਰਸਸ ਬੜੇ ਲਿਮਟਿਡ ਨੇ। ਅਗਰ ਜਾਦੂਗਰੀ ਹੋ ਜਾਵੇ, ਜਾਦੂਗਰੀ ਮਤਲਬ ਕੁਝ ਐਸਾ ਮਿਲ ਜਾਵੇ ਕਿ ਇੱਕ ਦੀ ਪ੍ਰੋਡਕਸ਼ਨ ਘਟਾਏ ਬਿਨਾ, ਇੱਕ ਦੀ ਆਊਟਪੁੱਟ ਘਟਾਏ ਬਿਨਾ ਦੂਜੇ ਦੀ ਆਊਟਪੁੱਟ ਵੱਧ ਜੇ, ਕੋਈ ਨਵੀਂ ਟੈਕਨੀਕ ਮਿਲ ਜੇ, ਕੋਈ ਨਵੀਂ ਟੈਕਨੋਲੋਜੀ ਮਿਲ ਜੇ, ਕੋਈ ਨਵਾਂ ਇਨਵੈਂਸ਼ਨ ਮਿਲ ਜੇ, ਤਾਂ ਫਿਰ ਤੁਹਾਡੀ ਸਟੱਡੀ ਖਰਾਬ ਹੋ ਜਾਏਗੀ। ਆਪਾਂ ਫਿਲਹਾਲ ਸਟੱਡੀ ਤੇ ਫੋਕਸ ਕਰ ਰਹੇ ਹਾਂ, ਤਾਂ ਜਿਹੜੀਆਂ ਜਾਦੂਗਰੀਆਂ ਨੇ, ਨਵੀਂ ਟੈਕਨੋਲੋਜੀਆਂ ਨੇ, ਥੋੜ੍ਹਾ ਜਿਹਾ ਇਸ ਗੱਲ ਨੂੰ ਸਾਈਡ ਤੇ ਰੱਖੋ। ਟੈਕਨੋਲੋਜੀ ਆਪਾਂ ਰੱਖਣੇ ਆ, ਮੰਨ ਕੇ ਚੱਲਣਾ ਵੀ ਬਿਲਕੁਲ ਸੇਮ ਹੈ, ਕਨਸਟੈਂਟ ਹੈ, ਉਹਦੇ ਵਿੱਚ ਇੱਕਦਮ ਕੋਈ ਚੇਂਜ ਨਹੀਂ ਆਇਆ ਜਦੋਂ ਆਪਾਂ ਸਟੱਡੀ ਕਰ ਰਹੇ ਹਾਂ। ਅਗਲੀ ਗੱਲ, ਰਿਸੋਰਸਸ ਫੁੱਲੀ ਯੂਟਿਲਾਈਜ਼ ਹੋ ਰਹੇ ਨੇ, ਪ੍ਰੋਪਰਲੀ ਰਿਸੋਰਸਸ ਨੂੰ ਵਰਤਿਆ ਜਾ ਰਿਹਾ ਹੈ, ਕੋਈ ਵੀ ਰਿਸੋਰਸਸ ਨੂੰ ਵੇਸਟ ਨਹੀਂ ਕੀਤਾ ਜਾ ਰਿਹਾ। ਠੀਕ, ਆਹ ਗੱਲਾਂ ਆਪਾਂ ਪਹਿਲਾਂ ਸੋਚ ਕੇ ਫਿਰ ਸਟੱਡੀ ਕਰਾਂਗੇ। ਸਟੱਡੀ ਕਿਆ ਹੈ?
ਤੁਹਾਨੂੰ ਟੇਬਲ ਦਿਖਾਉਂਦੇ ਬਣਾ ਕੇ। ਪਹਿਲਾਂ ਤਾਂ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਸਿੰਪਲ ਦੱਸਦੀ ਸੀ, ਇੱਕ ਤੁੱਕੇ ਵਾਲੀ ਗੱਲ ਸੀਗੀ। ਹੁਣ ਪ੍ਰੋਪਰ ਨੰਬਰ ਦਿਖਾਣਾ ਵੀ ਆਪਾਂ ਇਹਦੇ ਵਿੱਚ ਟੇਬਲ ਕਿਵੇਂ ਬਣਾ ਸਕਦੇ ਹਾਂ ਤੇ ਗ੍ਰਾਫ ਕਿਵੇਂ। ਗ੍ਰਾਫ ਵਾਲੀ ਵੀਡੀਓ ਅਗਰ ਤੁਸੀਂ ਚੱਜ ਨਾਲ ਦੇਖੀ ਹੈ, ਗ੍ਰਾਫ ਵਾਲੀ ਵੀਡੀਓ, ਤਾਂ ਤੁਹਾਨੂੰ ਗੱਲ ਸਮਝ ਆਏਗਾ। ਦੇਖੋ, ਤਰੀਕਾ ਬੜਾ ਸਿੰਪਲ ਹੈ। ਪਹਿਲਾਂ ਗ੍ਰਾਫ ਸੋਚਣਾ, ਫਿਰ ਟੇਬਲ ਬਣਾਉਣਾ। ਮੈਂ ਬਾਰ-ਬਾਰ ਕਹਿ ਰਿਹਾ, microeconomics ਦਾ ਇਹੀ ਇੱਕ ਫੰਡਾ ਹੈ। ਅਗਰ ਚਾਹੁੰਦੇ ਹੋ ਵੀ ਸੌਖੀ ਲੱਗੇ, ਪਹਿਲਾਂ ਗ੍ਰਾਫ ਬਾਰੇ ਸੋਚ ਲਓ। ਪੀਪੀਸੀ ਦਾ ਗ੍ਰਾਫ ਸਪੈਸ਼ਲ ਕਿਆ ਹੈ? ਢਿੱਡ ਨਿਕਲਿਆ ਪਿਆ ਹੁੰਦਾ, ਕਨਕੇਵ ਫਿਗਰ ਹੁੰਦੀ ਹੈ, ਇਹ ਇੱਦਾਂ ਜਾ ਰਿਹਾ ਹੁੰਦਾ ਗ੍ਰਾਫ। ਤੇ ਜਿਹੜੀ ਕਨਕੇਵ ਫਿਗਰ ਹੁੰਦੀ ਹੈ, ਉਹਦੇ ਵਿੱਚ ਇੱਕ ਖਾਸੀਅਤ ਹੁੰਦੀ ਹੈ। ਉਹਦੇ ਟੇਬਲ 'ਚ, ਕਨਕੇਵ ਫਿਗਰ ਦੇ ਟੇਬਲ 'ਚ ਇੱਕ ਖਾਸੀਅਤ ਹੁੰਦੀ ਹੈ। ਉਹ ਖਾਸੀਅਤ ਤੁਹਾਨੂੰ ਦਿਖਾਉਣਾ ਬਸ ਮੈਂ। ਦੇਖੋ ਜੀ, ਮੰਨ ਕੇ ਚੱਲੋ ਆਪਾਂ ਫਰੂਟਸ ਸਟਾਰਟ ਕੀਤੇ ਵੀ ਪਹਿਲੇ ਫਰੂਟਸ ਬਿਲਕੁਲ ਨਹੀਂ ਸੀਗਾ, ਫਿਰ ਆਪਾਂ ਇੱਕ ਟਨ ਫਰੂਟ ਉਗਾ ਲਿਆ, ਫਿਰ ਦੋ ਉਗਾ ਲਿਆ, ਤਿੰਨ ਉਗਾ ਲਿਆ, ਚਾਰ ਉਗਾ ਲਿਆ। ਇੱਕ ਪਾਸੇ ਤੁਸੀਂ ਰੱਖੋ ਬਿਲਕੁਲ ਸਿਮਿਲਰ, ਸਟੇਬਲ ਰੱਖੋ ਗੈਪ ਇਹਨਾਂ ਵਿੱਚ, ਚੇਂਜ ਜ਼ਿਆਦਾ ਨਾ ਦਿਖਾਓ। ਜ਼ੀਰੋ, ਦਸ, ਵੀਹ, ਤੀਹ, ਚਾਲੀ ਦਿਖਾ ਦਿਓ, ਸੌ, ਦੋ ਸੌ, ਤਿੰਨ ਸੌ, ਚਾਰ ਸੌ ਦਿਖਾ ਦਿਓ, ਪਰ ਮੈਂ ਕਹਿ ਰਿਹਾ ਵੀ ਇਸ ਗੈਪ ਸੇਮ ਰੱਖੋ, ਠੀਕ ਹੈ? ਗੈਪ ਸੇਮ ਰੱਖਣਾ। ਦੂਜੇ ਪਾਸੇ ਹੁਣ ਜਦੋਂ ਫਰੂਟਸ ਜ਼ੀਰੋ ਹੈ ਤਾਂ ਸਾਰਾ ਪ੍ਰੋਡਕਸ਼ਨ ਮਤਲਬ ਵੈਜੀਟੇਬਲ ਦਾ ਹੋ ਰਿਹਾ। ਤੁਸੀਂ ਇੱਥੇ ਕੋਈ ਤਕੜਾ ਜਿਹਾ ਨੰਬਰ ਲੈ ਲਓ, ਸੌ ਲੈ ਲਓ, ਦਸ ਲੈ ਲਓ, ਇੱਛਾ ਤੁਹਾਡੀ ਹੈ ਵੈਸੇ ਤਾਂ। ਹਾਂ, ਹੁਣ ਜਿਹੜਾ ਮੈਂ ਕਹਿ ਰਿਹਾ ਸੀ ਕਿ ਕਨਕੇਵ ਜਿਹੜੀ ਫਿਗਰ ਉਹ ਢਿੱਡ ਨਿਕਲਿਆ ਹੁੰਦਾ, ਮਤਲਬ ਐਦਾਂ ਹੁੰਦੀ, ਠੀਕ? ਤਾਂ ਹੁਣ ਉਹ ਫਿਗਰ ਬਣਦੀ ਕਿਵੇਂ ਆ? ਉਹ ਫਿਗਰ ਉਦੋਂ ਬਣਦੀ ਹੈ ਜਦੋਂ ਤੁਹਾਡੇ ਕੋਲ ਇੱਕ ਪਾਸੇ ਜਿਹੜਾ ਹੈ ਨਾ ਵੇਰੀਏਬਲ ਜਿਹੜਾ ਹੈ, ਇੱਕ ਐਕਸਿਸ ਦੇ ਵਿੱਚ, ਇਹਦੇ ਵਿੱਚ ਜਿਹੜਾ ਗੈਪ ਹੈ ਉਹ ਗੈਪ ਵੱਧਦਾ ਜਾਂਦਾ ਹੋਵੇ, ਘਟਦਾ ਨਹੀਂ, ਵੱਧਦਾ ਜਾਂਦਾ ਗੈਪ ਹੋਵੇ, ਵੱਧਦਾ ਜਾਂਦਾ। ਜ਼ਰਾ ਧਿਆਨ ਨਾਲ ਸਮਝਣਾ, ਵੱਧਦਾ ਜਾਂਦਾ ਦਾ ਮਤਲਬ ਕੀ ਨਿਕਲਦਾ? ਪਹਿਲਾਂ ਆਪਾਂ ਗੈਪ ਰੱਖਿਆ ਦਸ ਦਾ, ਠੀਕ ਹੈ? ਫਿਰ ਆਪਾਂ ਗੈਪ ਰੱਖ ਲੈਂਦੇ ਹਾਂ ਵੀਹ ਦਾ ਗੈਪ ਰੱਖ ਲੈਂਦੇ ਹਾਂ, ਕਿੰਨਾ ਹੋਊਗਾ ਫਿਰ ਇੱਥੇ? ਸੱਤਰ। ਫਿਰ ਆਪਾਂ ਗੈਪ ਰੱਖ ਲੈਂਦੇ ਹਾਂ ਤੀਹ ਦਾ, ਤਾਂ ਕਿੰਨਾ ਹੋਊਗਾ ਇੱਥੇ? ਚਾਲੀ। ਫਿਰ ਆਪਾਂ ਗੈਪ ਰੱਖ ਲੈਂਦੇ ਹਾਂ ਚਾਲੀ ਦਾ, ਚਾਲੀ ਮਾਈਨਸ ਚਾਲੀ ਜ਼ੀਰੋ। ਇੱਕ ਇਹ ਤੁਹਾਨੂੰ ਸਮਝ ਆ ਗਿਆ, ਇਹ ਵੱਧਦਾ ਜਾਏਗਾ, ਇਹ ਘਟਦਾ ਜਾਏਗਾ। ਕਿਉਂ? ਨੈਗੇਟਿਵ ਰਿਲੇਸ਼ਨਸ਼ਿਪ ਹੁੰਦਾ ਹੈ। ਰਿਸੋਰਸਸ ਦੇਖੋ ਲਿਮਿਟਡ ਨੇ, ਇੱਕ ਚੀਜ਼ ਵਧਾਓਗੇ ਤਾਂ ਦੂਜੀ ਘਟੂਗੀ, ਸਿੰਪਲ ਗੱਲ। ਇੱਕ ਵੱਧਦਾ, ਦੂਜਾ ਘਟਦਾ ਰੱਖਣਾ। ਮੇਨ ਪੁਆਇੰਟ ਇਹ ਸੀ ਕਿ ਆਪਾਂ ਜਿਹੜਾ ਗੈਪ ਹੈ ਨਾ, ਇਹ ਵਧਾ ਕੇ ਦਿਖਾਣਾ ਆਪਾਂ ਨੇ, ਇਨਕਰੀਜ਼ਿੰਗ ਆਰਡਰ 'ਚ ਰੱਖਣਾ ਇਹ ਡਿਫਰੈਂਸ ਨੂੰ। ਇੱਥੋਂ ਮੈਂ ਹੁਣ ਇਰੇਜ਼ ਕਰ ਦਵਾਂ, ਤੁਸੀਂ ਪੇਪਰ 'ਚ ਸ਼ੋ ਨਹੀਂ ਕਰਨਾ, ਇਹ ਬਸ ਆਪਣੇ ਮਨ 'ਚ ਰੱਖਣਾ ਜਾਂ ਸਾਈਡ ਤੇ ਪੈਨਸਲ ਨਾਲ ਲਿਖ ਕੇ ਰੱਖ ਲਿਓ, ਫਿਰ ਬਾਅਦ 'ਚ ਇਰੇਜ਼ ਕਰ ਦਿਓ। ਹੁਣ ਇਸ ਤੋਂ ਆਪਾਂ ਫਿਗਰ ਬਣਾਉਂਦੇ ਹਾਂ, ਜਿਹੜੀ ਮੇਨ ਗੱਲ ਹੈ। ਵੈਸੇ ਤਾਂ ਦੇਖੋ ਆਪਣੀ ਮਰਜ਼ੀ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਪਰ ਫਿਰ ਵੀ ਮੈਂ ਰੈਕਮੈਂਡ ਕਰਾਂਗਾ ਕਿ ਜਿਹੜੀ ਚੀਜ਼ ਵਧ ਰਹੀ ਹੈ ਉਹਨੂੰ ਥੱਲੇ ਰੱਖ ਲਓ। ਫਰੂਟਸ ਮੈਂ ਨੀਚੇ ਰੱਖ ਲਿਆ, ਇਧਰ ਵੈਜੀਟੇਬਲਸ, ਮੈਂ ਇੱਧਰਲੇ ਪਾਸੇ ਰੱਖਣੀ। ਇਧਰ ਜ਼ੀਰੋ ਆ, ਐਕਸ ਐਕਸਿਸ ਹੁੰਦੀ ਹੈ, ਆ ਵਾਈ ਐਕਸਿਸ ਹੁੰਦਾ। ਤੇ ਹੁਣ ਆਪਾਂ ਥੋੜਾ ਜਿਹਾ ਗ੍ਰਾਫ ਬਣਾ ਕੇ ਦੇਖੀਏ। ਬਣਾਉਣਾ ਆਉਂਦਾ ਤੁਹਾਨੂੰ I think. ਇੱਥੇ ਫਰੂਟਸ ਲਈ ਮੈਨੂੰ ਇੱਕ ਦੋ ਤਿੰਨ ਚਾਰ ਚਾਹੀਦੇ ਨੇ। ਮੈਂ ਬੜੇ ਪਿਆਰ ਨਾਲ ਇੱਕ ਦੋ ਤਿੰਨ ਚਾਰ ਲਿਖ ਲੈਣਾ, ਠੀਕ। ਬਹੁਤ ਵਧੀਆ ਗ੍ਰਾਫ ਬਣੇਗਾ ਅਗਰ ਸਕੇਲ ਨਾਲ ਬਣਾਓਗੇ। ਅਗਰ ਤੁੱਕੇ ਨਾਲ ਬਣਾਇਆ ਨਾ, ਤਾਂ ਗ੍ਰਾਫ ਦੀ ਸ਼ੇਪ ਜਲੇਬੀ ਵਰਗੀ ਬਣ ਜਾਣੀ ਹੈ, ਪੱਕੀ ਗੱਲ, ਜਾਂ ਸਮੋਸਾ ਬਣ ਜਾਣਾ ਉਹਦਾ। ਪਤਾ ਨਹੀਂ ਮੈਨੂੰ ਜਲੇਬੀ ਸਮੋਸਾ ਕਿੱਥੋਂ ਯਾਦ ਆ ਗਿਆ, ਚਲੋ ਛੱਡੋ। ਮੇਨ ਗੱਲ ਸਮਝੋ, ਅਗਰ ਸਕੇਲ ਨਾਲ ਬਣਾਓਗੇ, ਰੂਲਰ ਹੋਏਗਾ, ਤਾਂ ਇਹਨਾਂ 'ਚ ਗੈਪ ਤੁਸੀਂ ਸਹੀ ਰੱਖੋਗੇ, ਬਰਾਬਰ ਰੱਖੋਗੇ, ਫਿਰ ਪ੍ਰੋਪਰ ਫਿਗਰ ਉਦਾਂ ਦੀ ਬਣ ਜਾਏਗੀ ਜਿੱਦਾਂ ਦੀ ਤੁਸੀਂ ਭਾਲਦੇ ਹੋ। ਅਗਰ ਇਹਦਾ ਗੈਪ ਅਲੱਗ ਥਲੱਗ ਹੋ ਗਿਆ, ਫਿਰ ਕਲਿਆਣ। ਤਾਂ ਹੁਣ ਮੈਂ ਤਾਂ ਬੋਰਡ ਤੇ ਕਰ ਰਿਹਾ, ਮੈਨੂੰ ਔਖਾ ਥੋੜਾ ਜਿਹਾ, ਪਰ ਤੁਸੀਂ ਕਾਪੀ ਤੇ ਕਰ ਰਹੇ ਹੋ, ਸਕੇਲ ਜ਼ਰੂਰੀ ਹੈ, ਠੀਕ। ਇੱਧਰਲੇ ਪਾਸੇ ਹੁਣ ਕੀ ਕਰਾਂਗੇ? ਦੇਖੋ, ਵੱਧ ਤੋਂ ਵੱਧ ਸੌ ਚਾਹੀਦਾ, ਘੱਟੋ ਘੱਟ ਜ਼ੀਰੋ ਚਾਹੀਦੀ ਹੈ। ਜਾਂ ਤਾਂ ਵੀਹ ਵੀਹ ਦਾ ਗੈਪ ਰੱਖ ਲਓ ਜਾਂ ਦਸ ਦਸ ਦਾ ਰੱਖ ਲਓ। ਮੈਂ ਇੱਥੇ ਵੀਹ ਦਾ ਰੱਖ ਰਿਹਾ ਤਾਂ ਮੈਨੂੰ ਥੋੜੀ ਸੁੱਖ ਸ਼ਾਂਤੀ ਹੈ। ਮੈਂ ਇਹਦੇ ਬਰਾਬਰ ਜੀ ਰੱਖ ਲਵਾਂ, ਵੀਹ, ਚਾਲੀ, ਸੱਠ, ਅੱਸੀ, ਸੌ, ਠੀਕ ਹੈ। ਜ਼ਰਾ ਹੁਣ ਦੇਖਣਾ ਖਾਸ ਗੱਲ, ਜਦੋਂ ਫਰੂਟਸ ਜ਼ੀਰੋ ਹੈ ਤਾਂ ਵੈਜੀਟੇਬਲਸ ਸੌ ਨੇ, ਤਾਂ ਪਹਿਲੀ ਬਿੰਦੀ ਇੱਥੇ ਲੱਗੀ, ਫਰੂਟ ਜ਼ੀਰੋ, ਵੈਜੀਟੇਬਲ ਸੌ। ਅੱਗੇ ਫਰੂਟਸ ਇੱਕ, ਵੈਜੀਟੇਬਲ ਨੱਬੇ, ਨੱਬੇ ਆਏਗਾ ਸੌ ਤੇ ਅੱਸੀ ਦੇ ਵਿੱਚ, ਠੀਕ ਹੈ ਜੀ। ਵੈਜੀਟੇਬਲ ਫਰੂਟਸ ਦੋ, ਵੈਜੀਟੇਬਲ ਸੱਤਰ, ਸੱਤਰ ਹੋਏਗਾ ਇੱਥੇ, ਠੀਕ ਹੈ ਜੀ। ਤਿੰਨ ਤੇ ਚਾਲੀ, then ਚਾਰ ਤੇ ਜ਼ੀਰੋ, ਠੀਕ। ਫਿਰ ਜਦੋਂ ਇਹਨੂੰ ਮੈਚ ਕਰੋਗੇ, ਹਾਂ, ਮੈਚ ਸਕੇਲ ਨਾਲ ਨਹੀਂ ਕਰਨਾ, ਇਹ ਫ੍ਰੀ ਹੈਂਡ ਹੀ ਕਰੋਗੇ ਤੁਸੀਂ, because we have to show here a curve. ਥੋੜਾ ਜਿਹਾ ਆਪਾਂ ਨੇ ਇੱਥੇ ਮੂਵਮੈਂਟ ਜੀ ਦਿਖਾਣੀ ਹੈ ਕਿ ਇਦਾਂ ਦੀ, ਠੀਕ ਹੈ। ਇਹ ਤਾਂ ਚਲੋ ਹੁਣ ਇਦਾਂ ਮੇਰਾ ਬਣ ਗਿਆ, ਨਹੀਂ ਤਾਂ ਬਿਲਕੁਲ ਹੀ ਸਿੱਧਾ ਜਾਏਗਾ। ਮਤਲਬ ਇਹ ਐਵੇਂ ਐਵੇਂ ਕਰਕੇ ਨਹੀਂ ਜਾਏਗਾ, ਬਿਲਕੁਲ ਸਿੱਧੀ ਐਵੇਂ ਲਾਈਨ ਜਾਏਗੀ ਜਦੋਂ ਸਕੇਲ ਨਾਲ ਬਿਲਕੁਲ ਸਹੀ ਤਰੀਕੇ ਨਾਲ ਮਾਰਿਆ ਹੋਇਆ, ਠੀਕ। ਇਸ ਤਰੀਕੇ ਨਾਲ ਗ੍ਰਾਫ ਬਣਾਉਣਾ, ਸਮਝ ਗਏ ਤੁਸੀਂ? ਦੋ ਗੱਲਾਂ ਹੋਰ ਕਰ ਲਈਏ ਕਰੈਕਟਰਿਸਟਿਕਸ ਪੀਪੀਸੀ ਦੇ। ਪਹਿਲਾ ਤਾਂ ਹੈ ਕਿ ਪੀਪੀਸੀ ਸਲੋਪਸ ਡਾਊਨਵਰਡ, ਥੱਲੇ ਨੂੰ ਜਾਂਦੀ ਹੈ, ਗਿਰਦਾ ਜਹਾਜ਼ ਹੈ।
ਥੱਲੇ ਨੂੰ ਜਾਣ ਦਾ ਮਤਲਬ ਕੀ ਹੈ? ਦੇਖੋ, ਸਿਰਫ ਲਾਈਨ ਜੇ ਪੇਪਰ 'ਚ ਆ ਗਿਆ ਕਿ P P C ਦੇ ਕਰੈਕਟਰਿਸਟਿਕਸ ਲਿਖੋ, ਤਾਂ ਕੱਲੀਆਂ ਲਾਈਨਾਂ ਲਿਖ ਕੇ ਨੰਬਰ ਨਹੀਂ ਮਿਲਣਾ। ਇਹ ਲਾਈਨ ਲਿਖਣੀ ਪਏਗੀ, ਐਕਸਪਲੇਨੇਸ਼ਨ ਕਰਨੀ ਪਏਗੀ। ਇੱਕ ਹੋਰ ਇੰਪੋਰਟੈਂਟ ਗੱਲ, ਗ੍ਰਾਫ ਹੀ ਬਣਾਉਣਾ ਪਏਗਾ, ਤਾਂ ਗੱਲ ਕਲੀਅਰ ਹੁੰਦੀ ਹੈ ਚੱਜ ਨਾਲ। ਡਾਊਨਵਰਡ ਹੋਣ ਦਾ ਕੀ ਰਿਲੇਸ਼ਨ ਹੈ? Inverse relationship between two factors of production. ਆ ਇਹਦਾ ਨਾਲ ਇਹ ਵੀ ਲਿਖ ਸਕਦੇ ਹਾਂ, ਡਿਊ ਟੂ ਲਿਮਿਟਿਡ ਰਿਸੋਰਸਸ। ਠੀਕ, ਇਹਦਾ ਸਿੰਪਲ ਜਿਹਾ ਮਤਲਬ ਐਵੇਂ ਸਮਝ ਲਓ, ਮੰਨ ਕੇ ਚਲੋ ਤੁਹਾਡੇ ਕੋਲ ਹਜ਼ਾਰ ਰੁਪਇਆ ਹੈ, ਜੇ ਪੰਜ ਸੌ ਰੁਪਇਆ ਆਪਾਂ ਨੇ ਸਪੋਜ਼ ਕਰੋ ਕਿਤੇ ਘੁੰਮਣ ਨੂੰ ਲਗਾਤਾ, ਅਗਰ ਮੈਂ ਪੰਜ ਸੌ ਦਾ ਤੇਲ ਪਾ ਲਿਆ ਤਾਂ ਪਿੱਛੇ ਬਚੇ ਖਾਣ ਵਾਸਤੇ ਪੰਜ ਸੌ ਰੁਪਇਆ। ਅਗਰ ਮੈਂ ਦੋ ਸੌ ਦਾ ਤੇਲ ਪਵਾ ਲੈਂਦਾ ਤਾਂ ਅੱਠ ਸੌ ਰੁਪਇਆ ਖਾਣ ਨੂੰ ਬਚ ਜਾਂਦਾ ਮੇਰੇ ਕੋਲ। ਅਗਰ ਮੈਂ ਤੇਲ ਸੌ ਰੁਪਏ ਦਾ ਪਵਾ ਲੈਂਦਾ ਤਾਂ ਮੇਰੇ ਕੋਲ ਨੌ ਸੌ ਰੁਪਏ ਖਾਣ ਨੂੰ ਬਚ ਜਾਂਦਾ। ਜਦੋਂ ਪਤਾ ਵੀ ਲਿਮਿਟਡ ਰਿਸੋਰਸਿਸ ਨੇ, ਤਾਂ ਇੱਕ ਜਗ੍ਹਾ ਤੇ ਲਾਉਂਗੇ ਤਾਂ ਦੂਸਰੀ ਜਗ੍ਹਾ ਵਾਸਤੇ ਰਿਸੋਰਸਿਸ ਉਹ ਘੱਟ ਜਾਣਗੇ। ਸਿੱਧਾ ਹਿਸਾਬ ਹੈ, ਇੱਕ ਜਗ੍ਹਾ ਤੇ ਵਧਾਈ ਜਾਓਗੇ, ਦੂਸਰੀ ਜਗ੍ਹਾ ਤੇ ਘਟੀ ਜਾਊਗਾ। ਨੋਰਮਲ ਹੈ। ਕੀ ਹਿਸਾਬ ਹੈ? ਇੱਥੇ ਇਹੀ ਪ੍ਰੋਬਲਮ ਹੈ, ਇਨਵਰਸ ਰਿਲੇਸ਼ਨਸ਼ਿਪ ਹੈ ਦੋ ਫੈਕਟਰਸ ਆਪਸ। ਅਗਰ ਇੱਕ ਨੂੰ ਵਧਾਇਆ ਤਾਂ ਦੂਜਾ ਘਟੇਗਾ। ਉਹ ਦੋਹਾਂ ਦੇ ਨੈਗੇਟਿਵ ਰਿਲੇਸ਼ਨ ਕਰਕੇ ਹੀ ਇਹ ਜਿਹੜੀ ਸਲੋਪ ਹੈ ਨੀਚੇ ਨੂੰ ਗਿਰਦੀ ਹੈ। ਦੂਜਾ ਪੁਆਇੰਟ ਆਪਣੇ ਕੋਲ ਹੈਗਾ ਕਿ P P C ਕਨਕੇਵ ਹੁੰਦੀ ਹੈ ਓਰੀਜਨ ਤੋਂ। ਆ ਢਿੱਡ ਨਿਕਲਿਆ ਹੁੰਦਾ ਆ, ਓਰੀਜਨ ਤੋਂ ਕਨਕੇਵ ਹੈ। ਇਹਦੇ ਪਿੱਛੇ ਕਾਰਨ ਕੀ ਹੈ? ਆਰਾਮ ਨਾਲ ਸਮਝਣਾ, ਬਹੁਤ ਸਪੈਸ਼ਲ ਹੈ ਤੇ ਸਭ ਤੋਂ ਔਖਾ ਵੀ ਇਹੀ ਪੁਆਇੰਟ ਹੈ। ਓਰੀਜਨ ਤੋਂ ਕਨਕੇਵ ਹੁੰਦੀ ਹੈ। ਕਨਕੇਵ ਹੋਣ ਦਾ ਦੇਖੋ ਰੀਜ਼ਨ ਮੇਨ ਇਹੀ ਹੈ ਕਿ ਜਦੋਂ ਫੈਕਟਰਸ ਨੂੰ ਇੱਥੋਂ ਉਠਾ ਕੇ ਇੱਧਰ ਲੈ ਕੇ ਜਾ ਰਹੇ ਹੋ, ਫੈਕਟਰਸ ਦੀ ਸ਼ਿਫਟਿੰਗ ਹੋਣ ਕਰਕੇ ਇੱਕ ਟੌਪਿਕ ਆਉਂਦਾ ਐਮ ਓ ਸੀ ਨਾਮ ਦਾ, marginal opportunity cost. Marginal opportunity cost, ਉਹਦਾ ਇੱਕ ਫਾਰਮੂਲਾ ਹੁੰਦਾ, ਦੇਖਿਓ ਜ਼ਰਾ। ਉਹਦਾ ਫਾਰਮੂਲਾ ਹੁੰਦਾ loss of output divide by gain of output. Problem ਕਿਆ ਨਜ਼ਰ ਆਉਂਦੀ ਹੈ? ਮਾਰਜਨਲ ਓਪਰਚੁਨਿਟੀ ਕੋਸਟ ਵੱਧਦੀ ਜਾਏਗੀ, ਐਮ ਓ ਸੀ ਵੱਧਦੀ ਜਾਏਗੀ। ਆ ਜਿਹੜਾ ਆਪਾਂ ਗੈਪ ਦਿਖਾਇਆ ਸੀ ਨਾ, ਉਹ ਵੱਧਦਾ ਜਾਂਦਾ ਹੈ। ਉਸੇ ਚੱਕਰ ਕਰਕੇ ਜਿਹੜੀ ਕਰਵ ਹੈ ਥੋੜੀ ਜਿਹੀ ਗੋਲ ਹੋ ਜਾਂਦੀ ਹੈ ਤੇ ਥੱਲੇ ਨੂੰ ਗਿਰ ਜਾਂਦੀ ਹੈ, ਗੋਲਾਈ 'ਚ ਥੱਲੇ ਗਿਰਦੀ ਹੈ। ਐਮ ਓ ਸੀ ਵਧਣ ਦਾ ਕੀ ਰੀਜ਼ਨ ਹੈ? ਲੋਸ ਜ਼ਿਆਦਾ ਹੁੰਦਾ, ਗੇਨ ਘੱਟ ਹੁੰਦਾ। ਇਹ ਇੱਕ ਬੜਾ ਸਿੰਪਲ ਜਿਹਾ ਫਿਨੋਮੀਨਾ ਹੈ, ਪਲੀਜ਼ ਆਰਾਮ ਨਾਲ ਸਮਝੋ। ਗੋਲ ਦੇਖਿਓ ਜ਼ਰਾ, ਲੋਸ ਜ਼ਿਆਦਾ ਹੈ ਤੇ ਗੇਨ ਘੱਟ ਹੈ। ਇੱਥੇ ਲੋ ਗੇਨ ਦੇਖੋ, ਇੱਕ ਇੱਕ ਦਾ ਗੇਨ ਹੋ ਰਿਹਾ, ਸਟੇਬਲ ਗੇਨ ਹੋ ਰਿਹਾ, ਪਰ ਲੋਸ ਤੁਹਾਡਾ ਜ਼ਿਆਦਾ ਹੋਈ ਜਾ ਰਿਹਾ। ਕਾਰਨ ਫੈਕਟਰਸ ਨੂੰ ਜਿਵੇਂ ਪਹਿਲਾਂ ਆਦਤ ਪਈ ਹੋਈ ਸੀਗੀ ਵੈਜੀਟੇਬਲਸ ਉਗਾਉਣ ਦੀ, ਉਵੇਂ ਉਹਨਾਂ ਨੂੰ ਨਵੇਂ ਪ੍ਰੋਡਕਟ ਦੀ ਆਦਤ ਨਹੀਂ ਪਈ ਹਾਲੇ। ਤਾਂ ਜਦੋਂ ਫੈਕਟਰਸ ਨੂੰ ਪੁਰਾਣੇ ਤੋਂ ਨਵੇਂ ਆਊਟਪੁੱਟ 'ਚ ਸ਼ਿਫਟ ਕਰੋਗੇ ਤੁਸੀਂ, ਤਾਂ ਲੋਸ ਜ਼ਿਆਦਾ ਹੋਊਗਾ, ਗੇਨ ਘੱਟ ਹੋਊਗਾ। ਉਹ ਲੋਸ ਜ਼ਿਆਦਾ, ਗੇਨ ਘੱਟ ਹੋਣ ਕਰਕੇ ਐਮਓਸੀ, ਤੁਸੀਂ ਆਪ ਸੋਚੋ, ਆ ਜੇ ਵੈਲਿਊ ਜ਼ਿਆਦਾ ਹੋਵੇ, ਗੇਨ ਵਾਲੀ ਵੈਲਿਊ ਘੱਟ ਹੋਵੇ, ਤਾਂ ਐਮਓਸੀ ਦੀ ਵੈਲਿਊ ਵੱਧ ਕੇ ਆਉਂਦੀ ਹੈ। ਅਗਰ ਨਿਊਮਰੇਟਰ ਜ਼ਿਆਦਾ, ਡਿਨੋਮੀਨੇਟਰ ਘੱਟ ਹੋਵੇ, ਤਾਂ ਇਹਦੀ ਵੈਲਿਊ ਜਿੰਨੀ ਜ਼ਿਆਦਾ ਆਏਗੀ, ਇਹਨੇ ਫਿਰ ਉਵੇਂ ਥੱਲੇ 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 ਗਲਾਈ ਮਾਰ ਦੇਣੀ ਹੈ। ਠੀਕ ਹੈ ਜੀ। ਆਹ ਦੋ ਰੀਜ਼ਨ ਨੇ, ਦੋ ਮੇਨ ਕਰੈਕਟਰਿਸਟਿਕਸ ਨੇ। ਇੱਕ ਵੀ ਡਾਊਨਵਰਡ ਜਾਂਦੀ ਹੈ P P C because inverse relationship ਹੁੰਦਾ ਦੋ ਪ੍ਰੋਡਕਟਸ ਆਪਸ ਚ ਪ੍ਰੋਡਕਟ ਪ੍ਰੋਡਿਊਸ ਹੋਣ ਦਾ। ਦੂਸਰਾ ਹੈ ਕਿ ਉਹ ਓਰੀਜਨ ਦੇ ਕਨਕੇਵ ਹੁੰਦਾ। ਠੀਕ ਹੈ। ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਿਆ ਵੀ ਐਮਓਸੀ ਇਨਕਰੀਜ਼ ਹੁੰਦੀ ਜਾਂਦੀ ਹੈ ਜੀ।